ਮੈਂ ਰਿਣੀ ਆ ਵੀਰ ਰਣਜੀਤ ਸਿੰਘ ਫੌਜੀ ਦਾ, ਜਿਹਨੇ ਅੱਜ ਇੰਨਾ ਵੱਡਾ ਮਾਣ ਸਤਿਕਾਰ ਦਿੱਤਾ ਕਿ ਮੈਨੂੰ ਸਿੱਕਿਆਂ ਦੇ ਨਾਲ ਪਿੰਡ ਦੇ ਵਿੱਚ ਤੋਲਿਆ।
ਕਿ aam aadmi party ਨੂੰ ਇਸ ਵਾਰ punjab ਵਿੱਚ ਮੌਕਾ ਦਿਓ, ਕਿਉਂਕਿ ਇਹ ਉਹ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ।
ਹਾਂਜੀ, ਅੱਜ ਜਿਹੜਾ ਤੁਹਾਡੇ ਵੱਲੋਂ Laljit Singh Bhullar ਨੂੰ ਸਿੱਕਿਆਂ ਨਾਲ ਤੋਲਿਆ ਗਿਆ ਤੇ ਕੀ ਅਪੀਲ ਲੋਕਾਂ ਨੂੰ ਤੁਸੀਂ ਕਰਨਾ ਚਾਹੁੰਦੇ ਹੋ?
ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਜਿੰਨੇ ਵੀ ਆਪਣੇ ਕੋਲ ਹੁਣ ਤੱਕ ਪਾਰਟੀਆਂ ਆਈਆਂ, ਕਰਪਟ ਪਾਰਟੀਆਂ ਆਈਆਂ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਕਿਉਂਕਿ ਉਦੋਂ ਆਪਣੇ ਕੋਲ ਕੋਈ ਬਦਲਾਅ ਨਹੀਂ ਸੀ ਹੈਗਾ। ਇਸ ਵਾਰ ਐਤਕੀ punjab ਦੇ ਵਿੱਚ aam aadmi party ਬਹੁਤ ਵਧੀਆ, ਜੋ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਵਾ, ਤੇ ਆਪਣੇ aam aadmi party ਦੇ ਹਲਕਾ ਪੱਟੀ ਦੇ ਵਿੱਚ ਜਿਹੜਾ Laljit Singh Bhullar ਹੈ, ਉਹਨਾਂ ਨੂੰ ਟਿਕਟ ਦੇ ਕੇ ਸਰਦਾਰ ਅਰਵਿੰਦ ਕੇਜਰੀਵਾਲ ਨੇ ਜੋ ਐਲਾਨਿਆ ਵਾ, ਤੇ ਉਹਨਾਂ ਨੂੰ ਇਹ ਸਾਡੇ ਪਿੰਡ ਕੋਟਦਾਤਾ ਵੱਲੋਂ, ਮੈਂ ਆਪਣੇ ਪਰਿਵਾਰ ਵੱਲੋਂ ਜੋ ਉਹਨਾਂ ਨੂੰ ਹੈਲਪ ਦਿੱਤੀ ਆ, ਜੋ ਵੋਟਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਘੱਟੋ ਘੱਟ ਦੋ ਸਾਲ ਹੋ ਗਏ ਉਹਨਾਂ ਨੂੰ ਤੇ ਬਹੁਤ ਜ਼ਿਆਦਾ ਭੱਜਾ ਫਿਰਦੇ ਆ। ਇਸ ਕਰਕੇ ਉਹਨਾਂ ਨੂੰ ਹੈਲਪ ਕੀਤੀ ਆ ਕਿ ਜਿੰਨਾ ਵੀ ਹੋ ਸਕਦਾ ਵਾ ਤੁਸੀਂ ਇਹਨਾਂ ਕਰਪਟ ਪਾਰਟੀਆਂ ਪਾਰਟੀਆਂ ਤੋਂ ਮਤਲਬ ਜਨਤਾ ਨੂੰ, ਜਿਸ ਤਰ੍ਹਾਂ ਨਸ਼ੇ ਦੇ ਵਿੱਚ punjab ਡੁੱਬਦਾ ਜਾ ਰਿਹਾ, ਉਹਨਾਂ ਨੂੰ ਬਚਾਇਆ ਜਾ ਸਕਦਾ।
ਕਿੰਨੇ ਸਿੱਕੇ ਹੋਣਗੇ ਕਿ ਤਕਰੀਬਨ ਕਿੰਨੇ ਹਜ਼ਾਰ ਦੇ?
ਇਹ ਭਾਜੀ ਕੋਈ ਹੈਗਾ ਵਾ ਤੀਹ ਹਜ਼ਾਰ ਦੇ ਸਿੱਕੇ ਬਣੇ ਸੀ।
ਅੱਜ ਜਿਹੜਾ ਮੇਰੇ ਵੀਰ ਰਣਜੀਤ ਸਿੰਘ ਫੌਜੀ ਦੇ ਗ੍ਰਹਿ ਵਿਖੇ aam aadmi party ਦਾ ਇਕੱਠ ਹੋਇਆ, aam aadmi party ਦੇ ਪਰਿਵਾਰ ਦੇ ਵਿੱਚ ਵਾਧਾ ਆਇਆ, ਵੱਡੀ ਗਿਣਤੀ ਦੇ ਵਿੱਚ ਪਿੰਡ ਕੋਟਦਾਤਾ ਤੋਂ ਪਰਿਵਾਰ ਤੁਰੇ ਨੇ ਅੱਜ aam aadmi party ਦੇ ਨਾਲ। ਇਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਜਿਹੜੀ aam aadmi party ਨੇ ਉਮੀਦਵਾਰ ਬਣਾਇਆ ਲਾਲਜੀਤ ਭੁੱਲਰ ਨੂੰ, ਇਹ ਤੀਹਾਂ ਪੈਂਤੀਆਂ ਸਾਲਾਂ ਬਾਅਦ ਪੱਟੀ ਹਲਕੇ ਦਾ ਉਮੀਦਵਾਰ ਦਿੱਤਾ ਗਿਆ aam aadmi party ਵੱਲੋਂ। ਨਹੀਂ ਤੇ ਅਕਾਲੀ ਦਲ, ਕਾਂਗਰਸ, ਇਹ ਰਵਾਇਤੀ ਪਾਰਟੀਆਂ ਬਾਹਰੀ ਉਮੀਦਵਾਰੀ ਸੁੱਟਦੀਆਂ ਰਹੀਆਂ। ਸਾਡੀ aam aadmi party ਉਹ ਪਾਰਟੀ ਆ ਜਿਹੜੀ ਹਲਕੇ ਦੇ ਰਹਿਣ ਵਾਲੇ ਨੂੰ ਤੇ ਹਲਕੇ ਦੇ ਚਾਹਣ ਵਾਲਿਆਂ ਨੂੰ ਸਰਵੇ ਦੇ ਆਧਾਰ ਦੇ ਉੱਤੇ ਉਮੀਦਵਾਰ ਐਲਾਨਦੀ ਆ। ਇਹਨਾਂ ਰਵਾਇਤੀ ਪਾਰਟੀਆਂ ਵਾਂਗ ਨਹੀਂ ਕਿ ਬਾਹਰੋਂ ਝੋਲਾ ਚੁੱਕ ਕੇ ਆਏ ਉਮੀਦਵਾਰਾਂ ਨੂੰ ਇਲੈਕਸ਼ਨ ਲੜਾ ਕੇ ਲੋਕਾਂ ਦਾ ਘਾਣ ਕਰ ਲਈ ਛੱਡ ਦਿੰਦੇ ਆ। ਤੇ ਬੜਾ ਮਾਣ ਦਿੱਤਾ ਇਹਨਾਂ ਭਰਾਵਾਂ ਨੇ ਮੈਨੂੰ, ਬੜਾ ਪਿਆਰ ਦਿੱਤਾ ਤੇ ਅੱਜ ਮੈਂ ਰਿਣੀ ਆ ਵੀਰ ਰਣਜੀਤ ਸਿੰਘ ਫੌਜੀ ਦਾ, ਜਿਹਨੇ ਅੱਜ ਇੰਨਾ ਵੱਡਾ ਮਾਣ ਸਤਿਕਾਰ ਦਿੱਤਾ ਕਿ ਮੈਨੂੰ ਸਿੱਕਿਆਂ ਦੇ ਨਾਲ ਪਿੰਡ ਦੇ ਵਿੱਚ ਤੋਲਿਆ। ਤੇ ਮੈਸੇਜ ਆ ਮੈਸੇਜ ਆ punjab ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਕਿ ਇਸ ਵਾਰ ਆਪਾਂ ਜਿੱਥੇ ਜਿੱਥੇ ਇਲੈਕਸ਼ਨ ਹੋਵੇ aam aadmi party ਦੀ ਸਰਕਾਰ, aam aadmi party ਨੂੰ ਵੋਟਾਂ ਦਈਏ, ਲੈ ਕੇ ਆਈਏ, ਤਾਂ ਜੋ ਸਾਡਾ punjab, ਸਾਡਾ ਭਾਰਤ, ਸਾਡੇ ਲੋਕ ਜਿਹੜੇ ਇਹਨਾਂ ਰਵਾਇਤੀ ਪਾਰਟੀਆਂ ਦੇ ਚੁੰਗਲ ਚੋਂ ਨਿਕਲ ਸਕਣ, ਇਹਨਾਂ ਨੂੰ ਆਪਣੀ ਸਰਕਾਰ, ਇਹਨਾਂ ਨੂੰ ਆਪਣੇ ਲੋਕ ਮਿਲਣ, ਇਹਨਾਂ ਨੂੰ ਆਪਣੇ ਜਿਹੜੇ ਪਰਿਵਾਰਾਂ ਦੇ ਵਿੱਚੋਂ ਨਿਕਲੇ ਉਮੀਦਵਾਰ ਮਿਲਣ। ਇਹ ਨਹੀਂ ਕਿ ਬਾਹਰੋਂ ਆਏ ਲੋਕ ਲੁੱਟ ਪੁੱਟ ਕੇ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਆ ਤੇ ਇੱਥੇ ਸਾਡੇ ਲੋਕਾਂ ਦਾ ਘਾਣ ਕੀਤਾ ਜਾਂਦਾ, ਕਿਸੇ ਦੀ ਪੁੱਛ ਪੜਤਾਲ ਨਹੀਂ ਕੀਤੀ ਜਾਂਦੀ। ਤੇ ਬੜਾ ਪਿਆਰ ਦਿੱਤਾ ਇਹਨਾਂ ਨੇ, ਮੈਂ ਰਿਣੀ ਆ, ਮੈਂ ਕਰਜ਼ਦਾਰ ਆ ਇਹਨਾਂ ਦੇ ਪਿਆਰ।
ਸਭ ਤੋਂ ਪਹਿਲਾਂ ਮੈਂ ਪਿੰਡ ਕੋਟਦਾਤਾ ਦੇ ਅਹ ਵਸਨੀਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਭੁੱਲਰ ਸਾਹਿਬ ਨੂੰ ਬਹੁਤ ਮਾਣ ਸਨਮਾਨ ਦਿੱਤਾ ਹੈ ਤੇ ਇਸ ਮਾਣ ਸਨਮਾਨ ਤੇ ਭੁੱਲਰ ਸਾਹਿਬ ਦੋ ਹਜ਼ਾਰ ਬਾਈ ਵਿੱਚ ਇਲੈਕਸ਼ਨ ਜਿੱਤ ਕੇ ਪੱਟੀ ਹਲਕੇ ਦੀ ਸੇਵਾ ਕਰਕੇ ਇਸ ਮਾਣ ਸਨਮਾਨ ਨੂੰ ਬਰਕਰਾਰ ਰੱਖਣਗੇ ਤੇ punjab ਵਿੱਚ ਪੂਰੇ ਪੱਟੀ ਹਲਕੇ ਦਾ ਨਾਂ ਰੋਸ਼ਨ ਕਰਨਗੇ।
ਇੱਕ ਵੇਖਿਆ ਜਾ ਰਿਹਾ ਕਿ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲਾਗੇ ਆਉਂਦੇ ਸੀ, ਲੋਕਾਂ ਨੂੰ ਪਲਾਟ ਕੀ ਕੱਟ ਕੇ ਦਿੱਤੇ ਜਾ ਰਹੇ ਤੇ ਹੋਰ ਵੀ ਕਈ ਐਲਾਨ ਕੀਤੇ ਜਾ ਰਹੇ ਆ, ਇਸ ਤੇ ਕੀ ਕਹਿਣਾ ਹੈ?
ਇਹ ਸਿਰਫ ਕਾਂਗਰਸ ਸਰਕਾਰ ਦੁਆਰਾ ਜੁਮਲੇਬਾਜ਼ੀ, ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਹਰਮਿੰਦਰ ਸਿੰਘ ਗਿੱਲ ਜਾਂ ਹੋਰ ਵੀ ਜੋ ਵੀ ਕਾਂਗਰਸ ਦੇ ਵਿਧਾਇਕ ਨੇ, ਉਹ ਲੋਕਾਂ ਨੂੰ ਝੂਠੀਆਂ ਹੀ ਸੰਦਾਂ ਦੇ ਕੇ, ਰਜਿਸਟਰੀਆਂ ਦੇ ਕੇ ਬਾਅਦ ਵਿੱਚ ਉਹ ਵਾਪਸ ਲੈ ਲੈਂਦੇ ਨੇ। ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਸਰਕਾਰ ਬਣਾ ਦਿਓ, ਬਾਅਦ ਵਿੱਚ ਤੁਹਾਨੂੰ ਪਲਾਟ ਦਿੱਤੇ ਜਾਣਗੇ, ਪਰ ਇਹਨਾਂ ਨੇ ਕੋਈ ਪਲਾਟ ਨਹੀਂ ਦੇਣੇ। ਇਸ ਲਈ ਮੇਰੀ ਪੱਟੀ ਵਾਸੀਆਂ ਨੂੰ ਤੇ ਪੂਰੇ punjab ਵਾਸੀਆਂ ਨੂੰ ਇਹ ਅਪੀਲ ਆ ਕਿ ਇਹਨਾਂ ਦੇ ਡਰਾਮੇਬਾਜ਼ੀਆਂ ਵਿੱਚ ਨਾ ਫਸਿਓ ਤੇ ਇੱਕ ਸਾਫ਼ ਸੁਥਰੀ ਤੇ ਇਮਾਨਦਾਰ ਪਾਰਟੀ aam aadmi party ਨੂੰ ਇਸ ਵਾਰ punjab ਵਿੱਚ ਮੌਕਾ ਦਿਓ, ਕਿਉਂਕਿ ਇਹ ਉਹ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ।